ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਪਣਾ ਗੁਮਟਾਲਾ ਪੀਜਨ ਕਲੱਬ ਵੱਲੋਂ ਜੀ ਇੱਕ ਟੂਰਨਾਮੈਂਟ ਕਰਵਾਇਆ ਗਿਆ ਸੀ ਜੀ। ਉਸ ਦੇ ਜਿਹੜੇ ਆ ਜਿਹੜੇ ਇਨਾਮ ਆ, ਫਸਟ, ਸੈਕਿੰਡ ਤੇ ਹਿੱਟ ਜਿਹੜਾ ਮਤਲਬ ਕਿ ਬੇਬੀ ਆ, ਠੀਕ ਹੈ ਜੀ। ਤੇ ਇਹਨਾਂ ਦੇ ਜਿਹੜਾ ਵਾ ਇਹ ਵੀ ਇੱਥੇ ਜਿਹੜਾ ਪ੍ਰੋਗਰਾਮ ਜਿਹੜਾ ਵਾ ਅੱਜ ਕੀਤਾ ਗਿਆ, ਇਹ ਬਾਈ ਨੌ ਜੀ ਟੂਰਨਾਮੈਂਟ, ਠੀਕ ਹੈ ਜੀ। ਆਹ ਦੇਖ ਸਕਦੇ ਤੁਸੀਂ, ਬਾਈ ਨੌ ਦੋ ਹਜ਼ਾਰ ਚੌਵੀ ਨੂੰ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ ਜੀ।
ਦਿੱਲੀ ਵਾਲੇ ਉਹਨਾਂ ਨੇ ਕਰਵਾਇਆ। ਉਹ ਲਾਲੀ ਵੀਰ ਦੇ ਹੀ ਸ਼ਾਗਿਰਦ ਨੇ, ਖਲੀਫੇ ਨੇ। ਇਹ ਲਾਲੀ ਵੀਰ ਦੀ ਪਾਰਟੀ ਲੁਹਾਰਕੇ ਤੋਂ। ਤੇ ਪਹਿਲਾ ਜਿਹੜਾ ਸ਼ੀਲਡ ਦੇ ਇਨਾਮ ਆ, ਇਹ ਲਾਲੀ ਵੀਰ ਵੱਲੋਂ ਵੰਡੇ ਜਾਣਗੇ। ਤੇ ਜਿਹੜਾ ਜਿਹੜਾ ਨਾਮ ਵੀ ਪਹਿਲਾ, ਦੂਜਾ ਤੇ ਸਪੈਸ਼ਲ, ਇਹ ਤਿੰਨ ਨਾਮ ਵੰਡੇ ਜਾਣਗੇ। ਪਹਿਲਾ, ਦੂਜਾ, ਸਪੈਸ਼ਲ, ਇਹ ਤਿੰਨ ਨਾਮ ਲਾਲੀ ਵੀਰ ਵੱਲੋਂ ਜਿਹੜਾ ਇਹ ਟੀਮ ਵੱਲੋਂ ਜਿਹੜੇ ਜਿਹੜੇ ਵੀਰ ਦਾ ਵੀ ਨਾਮ ਆਇਆ, ਕਿਉਂਕਿ ਇਹ ਜਿਹੜੇ ਨਾਮ ਤਿੰਨੇ ਆਏ ਆ, ਇਹ ਉਸਤਾਦ ਲਾਲੀ ਵੀਰ ਲੁਹਾਰਕਾ ਤੋਂ। ਹਾਂਜੀ, ਹਿੱਟ ਕਬੂਤਰ ਇਹ ਗੁਮਟਾਲਾ ਸ਼ੀਲਡ ਵਾਲੇ ਵੀਰ ਜਿਨ੍ਹਾਂ ਸ਼ੀਲਡ ਦੇ ਵਿੱਚ ਭਾਗ ਲਏ ਨੇ, ਹਿੱਟ ਕਬੂਤਰ।
ਲਓ ਜੀ, ਆਪਣੇ ਇਹਨਾਂ ਦੇ ਵਿੱਚ ਜਿਹੜਾ ਵਾ ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਜਾਊਗਾ ਉਸਤਾਦ ਲਾਲੀ ਲੋਹਾਰਕਾ ਜੀ, ਆਪਣੇ ਉਸਤਾਦ ਨਿਸ਼ਾਨ ਸਿੰਘ ਜੀ ਧੌਲ ਇਹਨਾਂ ਨੂੰ, ਉਸਤਾਦ ਦਿਲਬਾਗ ਸਿੰਘ ਜੀ ਬਾਬਾ ਜੀ ਖਾਲਸਾ ਜੀ,
ਜੱਜ ਵੀਰ ਲਾਲੀ ਉਸਤਾਦ ਲੁਹਾਰਕਾ ਦਾ ਚੇਲਾ ਜੀ, ਬੇਨਤੀ ਹੈ ਜੀ ਉਹ ਵੀਰ ਹਿੱਟ ਕਬੂਤਰ ਵਾਲਿਆਂ ਨੂੰ ਬੇਨਤੀ ਹੈ ਕਿ ਆ ਕੇ ਆਪਣਾ ਜਿਹੜਾ ਇਨਾਮ ਜਿਹੜਾ
ਤੇ ਆਪਣੇ ਮਨਪ੍ਰੀਤ ਸਿੰਘ ਜੀ ਮੰਨੂ ਉਸਤਾਦ ਜੀ, ਬਹੁਤ ਹੀ ਪਿਆਰ ਵਾਲੇ ਆਪਣੇ, ਤੇ ਆਪਣੇ ਖਲੀਫਾ ਸਾਹਿਬ ਉਸਤਾਦ ਮਹਿੰਦੂ ਸਿੰਘ ਜੀ ਵਡਾਲਾ ਜੀ, ਤੇ ਨਾਲ ਆਪਣੇ ਉਸਤਾਦ ਲਖਬੀਰ ਸਿੰਘ ਜੀ, ਜਿਹੜੇ ਹਰਸਿਮਰਨ ਸਿੰਘ ਉੱਪਲ ਸਾਹਿਬ ਦਿੱਲੀ ਵਾਲੇ, ਉਹਨਾਂ ਵੱਲੋਂ ਜਿਹੜਾ ਵਿਸ਼ੇਸ਼ ਜਿਹੜਾ ਸਨਮਾਨ ਕਰਨਾ।
ਹਰਸ਼ ਉੱਪਰ ਆ ਜਾਓ ਵੀਰ ਮੇਰੇ। ਇਹ ਹਿੱਟ ਕਬੂਤਰ ਦਾ ਨਾਮ ਜਿਹੜਾ ਲਾਲੀ ਵੀਰ ਲੁਹਾਰਕੇ ਤੋਂ। ਰਣਵੀਰ ਉੱਠੋ, ਉਸਤਾਦ ਜੀ ਉੱਠੋ, ਤੁਸੀਂ ਵੀ ਉੱਠੋ, ਬੈਠੇ ਗਏ ਜੋ ਤੁਸੀਂ ਸੀਨੀਅਰ ਜੋ ਸਾਡੇ, ਏਦਾਂ ਨਾ ਕਰੋ।
ਲਓ ਜੀ, ਆਪਣੇ ਉਸਤਾਦ ਲਾਲੀ ਲੋਹਾਰਕਾ ਜੀ ਦੇ
ਲੋ ਜੀ ਆ
ਪਹਿਲਾ ਇਨਾਮ ਜਿਹੜਾ ਵਾ।
ਪਹਿਲਾ ਇਨਾਮ ਆ ਜੀ, ਠੀਕ ਹੈ ਜੀ। ਤੇ ਆ ਵੇਖ ਲਓ ਸਾਰੇ ਸੀਨੀਅਰ ਸੀ ਹਾਜ਼ਰੀ ਦੇ ਵਿੱਚ। ਹਿੱਟ ਕਬੂਤਰ ਆ ਲਿਖਿਆ ਨਾ, ਪਹਿਲਾ ਕਬੂਤਰ ਬਾਈ ਮੁਕਾਬਲਾ ਵਾ, ਪਹਿਲਾ ਕਬੂਤਰਬਾਜੀ ਮੁਕਾਬਲਾ ਸੀ ਜੀ। ਇਹਦੇ ਵਿੱਚ ਹਿੱਟ ਪ੍ਰਾਈਜ਼ ਆ ਜੀ। ਸਭ ਤੋਂ ਪਹਿਲਾਂ ਵੇਖ ਲਓ ਜੀ, ਇਹ ਵੀ ਹਿੱਟ ਪੀਜਨ ਤੇ ਇਨਾਮ ਦਿੱਤਾ ਜਾ ਰਿਹਾ ਵਾ ਸਾਰੇ ਉਸਤਾਦਾਂ ਦੀ ਮੌਜੂਦਗੀ ਦੇ ਵਿੱਚ।
ਚਲੋ ਜੀ, ਹੁਣ ਦੂਸਰਾ ਨਾਮ ਦੂਸਰਾ ਨਾਮ ਜੱਜ ਲਾਲੀ ਲੁਹਾਰਕਾ ਵੀਰ ਦੇ ਸ਼ਾਗਿਰਦ।
ਮੁਬਾਰਕਾਂ ਹੋਣ ਜੀ ਜਿਨ੍ਹਾਂ ਦਾ ਹਿੱਟ।
ਲਓ ਜੀ,
ਦੂਸ ਦੂਸਰਾ ਨਾਮ
ਲਓ ਜੀ, ਦੂਜਾ ਜਿਹੜਾ ਨਾਮ ਹੈ ਆਪਣੇ ਉਸਤਾਦ ਲਾਲੀ ਲੋਹਾਰਕਾ ਜੀ, ਇਹ ਸ਼ਾਗਿਰਦ ਆ, ਇਹਨਾਂ ਦਾ ਹੀ ਨਾਮ ਜਿਹੜਾ ਵਾ ਦੂਜਾ ਆਇਆ ਵਾ।
ਲਾਲੀ ਵੀਰ ਆਓ ਦੂਸਰਾ
ਜੱਜ ਵੀ ਤੁਹਾਡੇ ਸ਼ਗਿਰਦ ਆ।
ਜੱਜ ਵੀਰ ਚੇਲਾ ਲਾਲੀ ਵੀਰ।
ਦੂਸਰਾ ਨਾਮ ਨਾ, ਇੱਕ ਮਿੰਟ ਜੀ। ਹਾਂਜੀ, ਲੋ ਜੀ, ਇਹ ਦੂਸਰਾ ਨਾਮ ਜਿਹੜਾ ਵਾ ਜੱਜ ਵੀਰ ਜੀ ਨਾਲ ਆਇਆ ਵਾ ਤੇ ਇਹ ਲਾਲੀ ਉਸਤਾਦ ਜੀ ਨਾਲ ਦੇ ਸ਼ਾਗਿਰਦ ਹੈਗੇ ਆ। ਠੀਕ ਹੈ ਜੀ, ਤੇ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ ਲਾਲੀ ਭਾਜੀ ਇਹਨਾਂ ਨੂੰ, ਇਹਨਾਂ ਦੀ ਸਾਰੀ ਪਾਰਟੀ ਨੂੰ, ਤੇ ਸਭ ਦੀ ਸੀਨੀਅਰ ਉਸਤਾਦ ਜੀ ਦੀ ਮੌਜੂਦਗੀ ਦੇ ਵਿੱਚ ਇਨਾਮ ਦਿੱਤਾ ਜਾ ਰਿਹਾ ਵਾ ਜੀ।
ਵਧਾਈਆਂ ਜੀ।
ਇੱਕ ਮਿੰਟ, ਥੱਲੇ ਕਰੇ ਸਨੈਪ ਕਰਾ ਲਓ, ਸਨੈਪ। ਹਰਸ਼ ਤੁਹਾਡਾ ਹਰਨ ਤੁਹਾਡਾ ਵਾ?
ਹਰਸਿਮਰਨ ਸਿੰਘ ਦਿੱਲੀ ਵਾਲੇ।
ਹਾਂਜੀ ਜੀ, ਇਸ
ਲਓ ਜੀ, ਆਪਣੇ ਭਾਜੀ ਹੁਣੀ।
ਇਹ ਗੁਮਟਾਲੇ ਤੋਂ ਜਿਹੜੀ ਸ਼ੀਲਡ ਕਰਾਈ ਆ।
ਟੂਰਨਾਮੈਂਟ ਦੇ ਵਿੱਚ ਜਿਹੜਾ ਵਾ ਫਸਟ ਇਨਾਮ ਟੂਰਨਾਮੈਂਟ ਹੋਇਆ ਵਾ ਤੇ ਫਸਟ ਪ੍ਰਾਈਜ਼ ਜਿਹੜਾ ਵਾ ਲਾਲੀ ਉਸਤਾਦ ਜੀ ਨਾਲ ਦੇਈਏ ਸ਼ਾਗਿਰਦ ਆ ਹਰਸਿਮਰਨ ਵੀਰ ਜੀ ਹੁਣੀ ਦਿੱਲੀ ਵਾਲੇ, ਇਹਨਾਂ ਦਾ ਹੀ ਫਸਟ ਪ੍ਰਾਈਜ਼ ਜਿਹੜਾ ਆਇਆ ਵਾ। ਪਹਿਲਾ, ਦੂਜਾ, ਤੀਜਾ ਸਾਰੇ ਨਾਮ ਹੀ ਇਹਨਾਂ ਦੀ ਪਾਰਟੀ ਦੀ ਹੈ ਜੀ। ਤੇ ਕਵਰ ਬਾੜ ਪੀਜਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਲਾਲੀ ਸਾਈ ਤੁਹਾਨੂੰ ਵੀ, ਹਰਸਿਮਰਨ ਵੀਰ ਜੀ ਤੁਹਾਨੂੰ ਵੀ।
ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ ਜੀ ਸਾਰੀ ਟੀਮ ਵੱਲੋਂ।
ਲਓ ਜੀ ਇਹਨਾਂ ਦਾ।
ਹੁਣ ਜਿਹੜਾ ਪੰਜ ਮੈਂਬਰੀ ਬ੍ਰਦਰ ਕਬੂਤਰ ਨੂੰ ਜਿਹੜਾ ਦਿੱਤਾ ਜਾਏਗਾ ਹਰਸਿਮਰਤ ਦਿੱਲੀ ਵਾਲਿਆਂ ਨੂੰ। ਕਿਰਪਾ ਕਰਕੇ ਬੇਨਤੀ ਕਰਦੇ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਸਾਰੇ ਵੀਰ ਸਟੇ ਗੁਮਟਾਲਾ ਵੀਰ
ਪੀਜਨ ਵੱਲੋਂ ਜਿਹੜੇ ਆ ਮਾਨ ਸਨਮਾਨ ਕੀਤੇ ਜਾ ਰਹੇ ਆ ਜੀ। ਸਭ ਤੋਂ ਪਹਿਲਾਂ ਮਨੂ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਤਾੜੀਆਂ ਮਾਰ ਦਿਓ ਜੀ ਸਾਰੇ। ਸਾਹਮਣੇ ਉਸਤਾਦ ਜੀ, ਲਾਲੀ ਸਾਹਿਬ ਜੀ ਇੱਧਰ, ਲਾਡੀ ਸਾਹਿਬ ਜੀ। ਲਓ ਜੀ, ਅੱਗੋਂ ਮਾਨ
ਲਓ ਜੀ, ਆਪਣੇ
ਵੀਰ ਨੇ ਸਾਡੇ ਸ਼ਹਿਰ ਦੇ
ਸਨਮਾਨ ਮਿੰਦੂ ਵੀਰ ਜੀ ਨਾਲ ਕੀਤਾ ਜਾ ਰਿਹਾ ਵਾ ਜੀ। ਆ ਵੇਲੋ ਹਰਸਿਮਰਨ ਦਿੱਲੀ ਵਾਲੇ ਵੀਰ ਜੀ ਹੋਣੀ,
ਹਰਸਿਮਰਨ ਸਿੰਘ ਜੀ ਉੱਪਲ ਸਾਹਿਬ ਦਿੱਲੀ ਵਾਲੇ ਜੀ, ਇਹਨਾਂ ਵੱਲੋਂ ਜਿਹੜਾ ਵਾ ਵਿਸ਼ੇਸ਼ ਜਿਹੜਾ ਸਨਮਾਨ ਕੀਤਾ ਜਾ ਰਿਹਾ ਜੀ।
ਸਨੈਪ ਕਰਾ ਲਿਓ। ਸਾਹਮਣੇ ਸਾਜੀ ਇੱਧਰ, ਲਾਲੀ ਸਾਹਿਬ ਜੀ।
ਲਓ ਜੀ, ਆਪਣੇ
ਖਿਡਾਰੀ ਆ ਸਾਡੇ ਸ਼ਹਿਰ ਦੇ, ਇਹ ਨਿਸ਼ਾਨ ਵੀਰ ਨੂੰ ਸਨਮਾਨਿਤ ਜਿਹੜਾ ਵਾ ਇਹ ਕੀਤਾ ਜਾਂਦਾ ਗੁਮਟਾਲਾ ਸ਼ੀਲਡ ਵੱਲੋਂ ਲਾਲੀ ਉਸਤਾਦ ਲੋਹਾਰਕੇ।
ਲਓ ਜੀ, ਨਿਸ਼ਾਨ ਉਸਤਾਦ ਜੀ ਨਾਲ ਸਨਮਾਨ ਕੀਤਾ ਜਾ ਰਿਹਾ ਜੀ ਹਰਸਿਮਰਨ ਵੀਰ ਜੀ ਹੋਣੀ ਦਿੱਲੀ ਵਾਲੇ ਤੇ ਲਾਲੀ ਉਸਤਾਦ ਜੀ ਨਾਲ ਦੀ ਪਾਰਟੀ ਆ, ਉਹਨਾਂ ਵੱਲੋਂ ਨਿਸ਼ਾਨ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਸਭ ਦੀ ਹਾਜ਼ਰੀ ਦੇ ਵਿੱਚ।
ਹਰਸਿਮਰਨ ਦਿੱਲੀ ਵਾਲੇ ਵੀਰ, ਲਾਲੀ ਵੀਰ ਲੋਹਾਰਕੇ ਨੂੰ ਜਿਹੜਾ ਵਾ ਇਹ ਸਨਮਾਨ ਪੱਤਰ ਜਿਹੜਾ ਇਹ ਦਿੱਤਾ ਜਾ ਰਿਹਾ ਜੀ।
ਲਓ ਜੀ, ਇਹ ਮਾਨ ਸਨਮਾਨ ਹਰਸਿਮਰਨ ਵੀਰ ਜੀ ਨਾਲ ਵੱਲੋਂ ਲਾਲੀ ਉਸਤਾਦ ਜੀ ਨਾਲ ਦਾ ਕੀਤਾ ਜਾ ਰਿਹਾ ਵਾ।
ਦਿੱਲੀ ਵਾਲੇ ਤੇ ਗੁਮਟਾਲਾ ਪੀਜਨ ਕਲੱਬ ਜਿਹੜਾ ਟੂਰਨਾਮੈਂਟ ਉਡਵਾਇਆ ਸੀ, ਉਹਨਾਂ ਵੱਲੋਂ ਜਿਹੜੇ ਮਾਨ ਸਨਮਾਨ ਕੀਤੇ ਜਾ ਰਹੇ ਆ। ਤੇ
ਹਰਸਿਮਰਨ ਦਿੱਲੀ ਵਾਲੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ ਜੀ।
ਲਓ ਜੀ, ਇਹ ਮਾਨ ਸਨਮਾਨ ਜਿਹੜਾ ਵਾ ਦਿਲਬਾਗ ਉਸਤਾਦ ਜੀ ਨਾਲ ਦਾ ਕੀਤਾ ਜਾ ਰਿਹਾ ਜੀ। ਹਰਸਿਮਰਨ ਵੀਰ ਜੀ ਦਿੱਲੀ ਵਾਲੇ, ਉਹਨਾਂ ਵੱਲੋਂ ਦਿਲਬਾਗ ਉਸਤਾਦ ਜੀ ਨਾਲ ਦਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ। ਸਭ ਦੀ ਮੌਜੂਦਗੀ ਦੇ ਵਿੱਚ ਸੀਨੀਅਰ ਉਸਤਾਦ ਸਾਹਿਬਾਨ ਜੀ ਸਭ ਮੌਜੂਦ ਹੈ ਜੀ। ਸਹੀ ਸਨੈਪ ਕਰਾ ਲਿਓ ਲਾਲੀ ਸਾਹਿਬ ਜੀ।
ਲਓ ਜੀ, ਆਪਣੇ ਉਸਤਾਦ ਕਨਵਰ ਗੁਰਾਇਆ ਜੀ ਕੈਨੇਡਾ ਵਾਲੇ,
ਚਲੋ ਆਪ ਆਪਣਾ ਇਨਾਮ ਬੋਲ ਦਿੰਦੇ ਨਾ, ਠੀਕ ਹੈ।
ਉਹਨਾਂ ਦੇ ਮਤਲਬ ਕਿ ਵਿਸ਼ੇਸ਼ ਸਨਮਾਨ ਉਹਨਾਂ ਦੇ।
ਲੋ ਜੀ, ਇਹ ਮਾਨ ਸਨਮਾਨ ਜਿਹੜਾ ਵਾ ਹਰਸਿਮਰਨ ਵੀਰ ਜੀ ਨਾਲ ਵੱਲੋਂ ਕੰਵਰ ਗੁਰਾਇਆ ਉਸਤਾਦ ਜੀ ਕੈਨੇਡਾ ਵਾਲੇ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਵੇਖ ਲਓ ਜੀ, ਸਭ ਦੀ ਹਾਜ਼ਰੀ ਦੇ ਵਿੱਚ। ਹਾਂਜੀ, ਲਖਵੀਰ ਉਸਤਾਦ ਜੀ
ਲਓ ਜੀ, ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ, ਜਿਨ੍ਹਾਂ ਦੀਆਂ ਤੁਸੀਂ ਕਾਫੀ ਵੀਡੀਓ ਦੇਖੀ ਹੋਣੀ ਆ, ਬਹੁਤ ਜ਼ਿਆਦਾ ਆਪਾਂ ਨੂੰ ਵੀਡੀਓ ਤੇ ਪਿਆਰ ਮਿਲ ਰਿਹਾ ਜੀ ਤੇ ਬਹੁਤ ਜ਼ਿਆਦੀਆਂ ਟਿੱਪਾਂ ਦੇ ਰਹੇ ਆ।
ਇਹ ਜੀ ਸਾਡੇ ਉਸਤਾਦ ਬਾਬਾ ਸਿਕੰਦਰ ਦੇ ਗੁਰ ਭਾਈ ਨੇ ਤੇ ਮੇਰੇ ਵੀ ਉਸਤਾਦ ਹੀ ਨੇ।
ਕਰ ਲਈ।
ਹਾਂਜੀ ਹਾਂਜੀ, ਉਹ ਨਹੀਂ ਆ ਰਹੇ ਦੋ
ਹਾਂਜੀ,
ਲਓ ਜੀ, ਇਹਨਾਂ ਨੂੰ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਗਿਆ
ਇੱਕ ਮਿੰਟ ਇੱਧਰ,
ਆਹ ਸਨਮਾਨ ਕਿਹੜੇ ਕਿਹੜੇ ਵੀਰ ਤੇ ਵੀ ਦੇ ਦਿਓ ਤੁਸੀਂ।
ਜੀ, ਨਾਲ ਆਪਣੇ ਡਾਕਟਰ ਸਾਹਿਬ ਜੀ।
ਇੱਕ ਮਿੰਟ ਇੱਧਰ ਵੇਖ ਲਓ ਜੀ।
ਸੰਨੀ ਬਾਜਵਾ ਬਜਾਜ ਕਿਸ਼ਨਕਾਰ ਨੂੰ ਤੇ ਉਹਨਾਂ ਦਾ ਸਨਮਾਨ ਜਿਹੜਾ ਇਹ ਹੈਂਡਓਵਰ ਕੀਤਾ ਜਾ ਰਿਹਾ ਜੀ।
ਲਓ ਜੀ, ਉਸਤਾਦ ਸਨੀ ਬਜਾਜ ਕਸ਼ਮੀਰ ਵਾਲੇ ਜੀ, ਉਹਨਾਂ ਨੂੰ ਜਿਹੜਾ ਵਾ
ਲਓ ਜੀ, ਇਹ ਵਿਸ਼ੇਸ਼ ਸਨਮਾਨ ਸੰਨੀ ਬਜਾਜ ਉਸਤਾਦ ਜੀ ਹੋਣੀ ਕਸ਼ਮੀਰ ਤੋਂ, ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ।
ਹਰਸਿਮਰਨ ਸਿੰਘ ਜੀ ਉੱਪਲ ਦਿੱਲੀ ਵਾਲਿਆਂ ਵੱਲੋਂ ਉਹਨਾਂ ਨੂੰ ਕੀਤਾ ਜਾ ਰਿਹਾ ਜੀ।
ਉਹਨਾਂ ਤੱਕ ਪਹੁੰਚਾਉਣਗੇ ਵੀਰ ਜੀ ਹੋਣੀ, ਉਹ ਕਿਸੇ ਕਾਰਨ ਕਰਕੇ ਆ ਨਹੀਂ ਸਕੇ। ਤੇ ਧੰਨਵਾਦ ਹੈ ਜੀ ਹਰਸਿਮਰਨ ਵੀਰ ਜੀ ਹੋਣਾ ਦਾ। ਸਾਹਮਣੇ
ਹੈਂਡਓਵਰ ਜਿਹੜਾ ਉਹਨਾਂ ਦੇ ਸਤਿਕਾਰਯੋਗ ਵੀਰ ਨੂੰ ਜਿਹੜਾ ਕੀਤਾ ਜਾ ਰਿਹਾ।
ਉਸਤਾਦ ਰਾਜ ਧਨੋਆ ਜੀ, ਉਹਨਾਂ ਦਾ ਆਲ ਆਲ ਇੰਡੀਆ ਚੈਂਪੀਅਨ ਦੋ ਹਜ਼ਾਰ ਉੱਨੀ, ਦੋ ਹਜ਼ਾਰ ਉੱਨੀ ਆਲ ਇੰਡੀਆ ਚੈਂਪੀਅਨ। ਲਓ ਜੀ, ਦੋ ਹਜ਼ਾਰ ਉੱਨੀ ਆਲ ਇੰਡੀਆ ਚੈਂਪੀਅਨ, ਠੀਕ ਹੈ ਜੀ, ਰਾਜ ਧਨੋਆ, ਰਾਜ ਧਨੋਆ ਕੈਨੇਡਾ ਵਾਲੇ, ਉਹਨਾਂ ਦਾ ਮਾਨ ਸਨਮਾਨ ਹੈ ਜਿਹੜਾ ਆ ਵੀਰ ਜੀ ਨਾਲ ਹੱਥੇ ਉੱਤੇ ਭੇਜਿਆ ਜਾ ਰਿਹਾ ਤੇ ਉਹਨਾਂ ਤੱਕ ਪਹੁੰਚਾ ਦੇਣਗੇ। ਤੇ ਧੰਨਵਾਦ ਹਰਸਿਮਰਨ ਵੀਰ ਜੀ ਹੋਣਾ ਦਾ। ਦਾਰੇ ਵੀਰ ਜੀ ਹੋਣੀ ਆ ਤੇ ਨਾਲ ਸਾਡੇ ਡਾਕਟਰ ਸਾਹਿਬ ਤੇ ਆ ਜੋ ਜੀ ਇਨਾਮ।
ਲਓ ਜੀ, ਆਪਣੇ ਉਸਤਾਦ ਲਾਲੀ ਲੋਹਾਰਕਾ ਜੀ ਆ, ਇਹਨਾਂ ਦੇ ਜਿਹੜੇ ਸ਼ਾਗਿਰਦ ਆ ਜੀ
ਹੈਲੋ ਹੈਲੋ।
ਹਰਸਿਮਰਨ ਵੀਰ ਜੀ ਉੱਪਲ ਸਾਹਿਬ, ਇਹਨਾਂ ਦਾ ਜਿਹੜਾ ਵਾ ਫਸਟ ਪ੍ਰਾਈਜ਼ ਆਇਆ ਸੀ ਜੀ ਕਬੂਤਰ ਸਾਂਝਾ ਕਬੂਤਰ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਜੀ, ਐਲ ਸੀ ਡੀ ਤੇ ਨਾਲ ਜੀ ਪਹਿਲਾ ਇਨਾਮ ਇਹਨਾਂ ਨੂੰ ਮਿਲਿਆ।
ਲਾਲੀ ਬਾਈ ਸਾਹਮਣੇ ਇੱਧਰ ਇੱਕ ਛੋਟੀ ਬਾਈਟ ਦੇਣੀ ਆ ਕਾਲੇ ਸਾਹਿਬ।
ਦੇ ਵਿੱਚ ਹੋਰ ਸ਼ੌਂਕ ਕਰੇਗਾ ਜੀ। ਇਸ ਵਾਰ ਸਾਂਝਾ ਕਬੂਤਰ ਕਲੱਬ ਤੋਂ ਸਾਡੇ ਦਿੱਲੀ ਵਾਲੇ ਵੀਰ ਰਿਸਪੌਂਸ ਕਰਨਗੇ ਜੀ ਨਾਲ ਨਿਸ਼ਾਨ ਵੀਰ ਨੂੰ ਜੀ। ਇਸ ਤੋਂ ਵੀ ਅੱਗੇ ਵਧੀਆ ਆਪਾਂ ਟੂਰਨਾਮੈਂਟ ਉਹ ਕਰਵਾਵਾਂਗੇ ਜੀ। ਤੋਂ ਸਾਡੀ ਪੰਜ ਬ੍ਰਦਰ ਕਬੂਤਰ ਕਲੱਬ ਦੇ ਪੰਜ ਮੈਂਬਰੀ ਦੇ ਵਿੱਚ ਆ, ਅਸੀਂ ਇਸ ਤੋਂ ਵੀ ਸ਼ੌਂਕ ਅਗਲੀ ਵਾਰੀ ਨੈਕਸਟ ਵਧੀਆ ਵਧੀਆ ਕਰਾਵਾਂਗੇ।
ਠੀਕ ਠੀਕ, ਬੜੇ ਵਧੀਆ ਜੀ। ਕਬੂਤਰ ਬਾਈ ਨੂੰ ਉੱਪਰ ਲੈ ਕੇ ਜਾ ਰਹੇ ਆ ਜੀ ਇਹ। ਤਾਂ
ਸਾਂਝਾ ਕਬੂਤਰ ਕਲੱਬ ਵੱਲੋਂ ਇੱਕ ਸ਼ੀਲਡ ਕਰਾਈ ਗਈ, ਉਹਦੇ ਨਾਮ ਵੀ ਜਿਹੜੇ ਅਨਾਉਂਸ ਕੀਤੇ ਜਾਣਗੇ। ਇਹ ਨਿਸ਼ਾਨ ਵੀਰ ਧੌਲ ਤੋਂ, ਇਹਨਾਂ ਦੇ ਉਸਤਾਦ ਬਹੁਤ ਹੀ ਸਤਿਕਾਰਯੋਗ ਕਾਲਾ ਉਸਤਾਦ ਜੀ ਬਿਲਡਿੰਗ ਵਾਲੇ, ਇਹ ਸਾਰੀ ਟੀਮ ਰਲ ਕੇ ਬੜਾ ਸੋਹਣਾ ਉਪਰਾਲਾ ਕਰਦੇ ਨੇ ਤੇ ਇਹ ਜਿਹੜੇ ਆ ਨਾਮ ਜਿਹੜੇ ਆ ਇਹ ਨਿਸ਼ਾਨ ਵੀਰ ਵੱਲੋਂ ਜਿਹੜੇ ਆ ਸ਼ੀਲਡ ਕਰਾਉਂਦੇ ਆ, ਇਹ ਨਾਮ ਜਿਹੜੇ ਉਹਨਾਂ ਵੰਡੇ ਜਾਣਗੇ।
ਜੀ ਜੱਜ ਵੀਰ ਲੁਹਾਰਕਾ ਜੀ, ਲਾਲੀ ਉਸਤਾਦ ਦੀ ਪਾਰਟੀ ਜੀ।
ਲਓ ਜੀ, ਆਪਣੇ ਉਸਤਾਦ ਨਿਸ਼ਾਨ ਧੌਲ ਜੀ, ਇਹਨਾਂ ਜਿਹੜਾ ਟੂਰਨਾਮੈਂਟ ਜਿਹੜਾ ਕਰਵਾਇਆ ਸੀ ਅੱਸੂ ਦਾ, ਉਹ ਜਿਹੜਾ ਇਨਾਮ ਆ ਵੰਡ ਸਮਾਰੋਹ ਚੱਲਣ ਲੱਗਾ ਜੀ।
ਹੈਲੋ ਹੈਲੋ, ਜੱਜ ਲੁਹਾਰਕਾ ਜੀ, ਲਾਲੀ ਉਸਤਾਦ ਦੀ ਪਾਰਟੀ ਜੀ, ਸ਼ਾਗਿਰਦ ਉਹਨਾਂ ਦੇ।
ਇਧਰ ਸਾਹਮਣੇ ਜੀ ਨਿਸ਼ਾਨ ਵੀਰ ਜੀ, ਕਾਲੇ ਸਾਹਿਬ ਜੀ ਸਾਹਮਣੇ, ਇੱਧਰ
ਲਓ ਜੀ, ਹੇਠ ਜਿਹੜਾ ਬੱਚੇ ਦਾ ਇਨਾਮ ਆ ਆਪਣੇ ਜੱਜ ਵੀਰ ਇਹਨਾਂ ਦਾ ਆਇਆ ਜੀ। ਸਾਂਝਾ ਕਬੂਤਰ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ ਜੀ, ਉਸਤਾਦ ਨਿਸ਼ਾਨ ਧੌਲ ਜੀ ਇਹਨਾਂ
ਸਾਹਮਣੇ ਵੱਡੇ ਭਾਈ,
ਹਾਂਜੀ ਵੀਰ ਜੀ, ਆ ਜੀ ਬੱਚੇ ਦਾ ਨਾਮ ਇਹਨਾਂ ਵੀਰ ਹੋਣਾ ਕ੍ਰਿਸ਼ਨ।
ਵੱਲੋਂ ਜੀ।
ਇੱਧਰ ਇੱਧਰ ਸਾਹਮਣੇ ਜੀ।
ਆ ਜਾ
ਲਓ ਜੀ, ਆ ਹਿੱਟ ਬੇਬੀ ਪੀਜਨ ਦਾ ਇਨਾਮ ਹੈਗਾ ਜੋ।
ਨਾ ਹਲਕਾ। ਆ ਜੀ ਵੀਰ ਕ੍ਰਿਸ਼ਨ ਵੀਰ ਵਡਾਲਾ ਵੱਲੋਂ ਬੱਚੇ ਦਾ ਨਾਮ ਦਿੱਤਾ ਗਿਆ ਹੈ ਜੀ।
ਜਿਹੜਾ ਐਕਸਟਰਾ ਨਾਮ ਦੇ ਰਹੇ ਸੀ ਆਪਣੇ ਕੋਲੋਂ।
ਹਾਂਜੀ, ਐਕਸਟਰਾ ਨਾਮ।
ਇਹ ਐਕਸਟਰਾ ਨਾਮ ਹੈ ਜੀ ਜਿਹੜਾ ਇਹਨਾਂ ਨੇ ਅਨਾਉਂਸ ਕੀਤਾ ਸੀ, ਉਹ ਵੀ ਨਾਮ ਦਿੱਤਾ ਜਾ ਰਿਹਾ ਜੀ ਨਾਲ।
ਹਾਂਜੀ,
ਬਹੁਤ ਬਹੁਤ ਮੁਬਾਰਕਾਂ ਜੀ ਕਵਰ ਵਾਰਡ ਪੀਜਨਸ ਵੱਲੋਂ।
ਕ੍ਰਿਸ਼ਨ ਵੀਰ ਬਾਬਾ ਸਟਾਰ ਪਾਰਟੀ ਜੀ ਇਹਨਾਂ ਦੀ, ਕ੍ਰਿਸ਼ਨ ਜੀ ਕਲਾ ਖਲੀਫਾ ਜੀ, ਬਾਬਾ ਸਟਾਰ ਪਾਰਟੀ ਦੜਬੀ ਵਾਲੇ।
ਠੀਕ ਹੋ ਗਿਆ ਜੀ।
ਠੀਕ।
ਪ੍ਰਵਾਜ ਜੀ, ਕਵਰ ਵੀਰ ਕੈਨੇਡਾ ਵਾਲੇ, ਰਾਜੂ ਵੀਰ ਸਟੇਜ ਤੇ ਆਓ ਜੀ।
ਆਇਓ ਜੀ ਕਵਰ ਉਸਤਾਦ ਜੀ ਨਾਨੋ ਤੇ ਉਹਨਾਂ ਦਾ ਹਿੱਟ ਕਬੂਤਰ ਦਾ ਨਾਮ ਜਿਹੜਾ ਵਾ ਉਹ ਆਇਆ ਸੀ ਤੇ ਆਹ ਇਨਾਮ ਸਭ ਦੀ ਮੌਜੂਦਗੀ ਦੇ ਵਿੱਚ ਦਿੱਤਾ ਜਾ ਰਿਹਾ ਜੀ।
ਲਓ ਜੀ, ਆਪਣੇ ਬ੍ਰਦਰ ਕਬੂਤਰ ਕਲੱਬ ਦੇ ਜਿਹੜੇ ਆ ਇਹਨਾਂ ਦਾ ਆਪਣਾ ਕਨਵਰ ਉਸਤਾਦ ਜੀ, ਉਹਨਾਂ ਦੇ ਸ਼ਾਗਿਰਦ, ਉਹਨਾਂ ਦਾ ਇਨਾਮ
ਆ ਜੀ ਹਿੱਟ ਪ੍ਰਵਾਜ
ਸਾਹਮਣੇ ਉਸਤਾਦ ਜੀ
ਜਿਹੜਾ ਹੇਠ ਕਬੂਤਰ ਦਾ ਆਇਆ ਜੀ।
ਕਿੰਨੇ ਵਜੇ ਬੈਠਾ ਉਸਤਾਦ ਜੀ ਕਬੂਤਰ? ਪੰਜ ਇੱਕ।
ਪੰਜ ਵੱਜ ਕੇ ਪੱਚੀ ਮਿੰਟ ਤੇ ਜੀ।
ਲਓ ਜੀ, ਪੰਜ ਵੱਜ ਗਏ ਤੇ ਪੱਚੀ ਮਿੰਟ ਦੇ ਉੱਤੇ ਕਵਰ ਉਸਤਾਦ ਜੀ ਕੈਨੇਡਾ ਵਾਲੀ ਛੱਤ ਜਿਹੜੀ ਆ ਉਹਨਾਂ ਦਾ ਹਿੱਟ ਕਬੂਤਰ ਇਨਾਮ ਪੰਜ ਪੱਚੀ ਦੇ ਕਬੂਤਰ ਬੈਠਾ ਸੀ ਜੀ। ਤੇ ਕਵਰ ਵਾਰਡ ਪੀਜਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਪਾਰਟੀ ਨੂੰ, ਕਵਰ ਉਸਤਾਦ ਜੀ ਕੈਨੇਡਾ ਵਾਲਿਆਂ ਨੂੰ ਤੇ ਰਾਜਵੀਰ ਭਾਈ ਹੋਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਇਹ ਕਿੰਨਾ ਵੱਲੋਂ ਆ ਜੀ? ਨਹੀਂ, ਠੀਕ ਹੈ ਜੀ, ਹਿੱਟ ਕਬੂਤਰ ਦਾ। ਠੀਕ ਹੈ ਜੀ। ਇਹਦੇ ਵਿੱਚ ਜਿਹੜੇ ਸਪੈਸ਼ਲ ਗੈਸਟ ਆਏ ਹੋਏ ਆ ਸਾਡੇ ਲਖਬੀਰ ਉਸਤਾਦ ਜੀ ਹੁਣੀ ਆ,
ਤੀਸਰਾ ਨਾਮ ਜੀ ਸਾਬੀ ਵੀਰ ਆਵੇ ਅੱਗੇ ਤੇ ਸਾਬਾ ਦੋਵੇਂ ਜਣੇ ਆ ਜਾਣ ਤੇ ਤੀਸਰਾ ਨਾਮ ਲੈ ਲੈਣ।
ਕੈਂਟ ਆ।
ਲਓ ਜੀ, ਸਾਂਝਾ ਕਬੂਤਰ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ ਜੀ, ਉਹਨਾਂ ਦਾ ਆਪਣੇ ਉਸਤਾਦ ਨਿਸ਼ਾਨ ਧੌਲ ਦਾ ਜੀ।
ਹਾਂਜੀ, ਤੀਸਰਾ ਨਾਮ ਕਿੰਨਾ ਦਾ ਜੀ ਇਹ? ਸਾਡਾ ਹੀ। ਲਓ ਜੀ, ਇੱਕ ਮਿੰਟ ਜੀ। ਕਾਲੇ ਉਸਤਾਦ ਜੀ ਹੁਣੀ ਵੈਲਡਿੰਗ ਵਾਲੇ ਤੇ ਸਭ ਦੀ ਮੌਜੂਦਗੀ ਦੇ ਵਿੱਚ ਸਾਬੇ ਭਾਈ ਹੁਣੀ ਇੱਧਰ, ਹਰਸਿਮਰਨ ਵੀਰ ਜੀ ਹੁਣੀ ਤੇ ਲਖਬੀਰ ਉਸਤਾਦ ਜੀ ਹੁਣੀ ਦੁਬਈ ਵਾਲੇ, ਲਾਲੀ ਉਸਤਾਦ ਜੀ ਹੁਣੀ, ਇਹਨਾਂ ਦੀ ਮੌਜੂਦਗੀ ਦੇ ਵਿੱਚ ਇਨਾਮ ਦਿੱਤਾ ਜਾ ਰਿਹਾ ਜੀ। ਸਨੈਪ ਜੀ, ਲਖਬੀਰ ਭਾਈ ਮਾੜਾ ਜਿਹਾ
ਇਹ ਜੀ ਤੀਸਰਾ ਨਾਮ ਆਪਣਾ ਕੂਲਰ ਹੀ ਜੀ।
ਇੱਕ
ਠੀਕ ਹੈ।
ਨਿਸ਼ਾਨ ਭਾਈ ਵੇਖਿਓ ਮਾੜਾ।
ਤੀਸਰਾ ਨਾਮ ਉਹਦਾ ਕੀ ਸੀ? ਕੂਲਰ ਹੀ ਨਾ। ਲਓ ਜੀ, ਤੀਸਰਾ ਨਾਮ ਉਹਦਾ ਆ ਸ਼ੀਲਡ ਦੇ ਨਾਲ ਹੀ ਆ ਤੇ ਆ ਸ਼ੀਲਡ ਹੈਗੀ ਜੀ, ਉਹਦੇ ਨਾਲ ਕੂਲਰ ਤੀਸਰਾ ਨਾਮ ਹੈਗਾ ਜੀ। ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ।
ਲਓ ਜੀ, ਦੂਸਰਾ ਇਨਾਮ ਜਿਹੜਾ
ਕਵਰ ਸਟਾਰ ਪਾਰਟੀ।
ਲਓ ਜੀ, ਇਹ ਸਾਂਝਾ ਕਬੂਤਰ ਕਲੱਬ ਜਿਹੜਾ ਟੂਰਨਾਮੈਂਟ ਕਰਾਇਆ ਗਿਆ ਸੀ,
ਰਾਜਵੀਰ ਵੀਰ ਜੀ, ਪਾਰਟੀ ਕਵਰ ਉਸਤਾਦ ਕੈਨੇਡਾ ਵਾਲੇ ਜੀ। ਦੂਸਰਾ ਨਾਮ।
ਉਹਦੇ ਵਿੱਚ ਵੀ ਜੀ ਉਹਦੇ ਵਿੱਚ ਵੀ ਜੀ ਕਵਰ ਉਸਤਾਦ ਜੀ ਹੁਣੀ ਕੈਨੇਡਾ ਵਾਲੇ, ਉਹਨਾਂ ਦੀ ਛੱਤ ਨੇ ਜਿਹੜਾ ਵਾ ਦੂਸਰਾ ਨਾਮ ਹਾਸਲ ਕੀਤਾ ਵਾ। ਉਹਦੇ ਵਾਸਤੇ ਅਸੀਂ ਕਵਰ ਉਸਤਾਦ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ, ਆਲ ਕਬੂਤਰ ਖਿਡਾਰੀਆਂ ਵੱਲੋਂ। ਤੇ
ਹਾਂਜੀ ਰਾਜੂ ਵੀਰ ਜੀ, ਦੂਸਰਾ ਨਾਮ ਫਰਿੱਜ ਜੀ। ਕਵਰ ਸਟਾਰ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ
ਨਾਲ ਲਾਲੀ ਉਸਤਾਦ ਜੀ ਹੋਣੀ ਆ ਇੱਧਰ। ਬਹੁਤ ਬਹੁਤ
ਲਓ ਜੀ, ਦੂਸਰਾ
ਜੀ, ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਜੀ ਰਾਜਵੀਰ ਜੀ ਤੁਹਾਨੂੰ ਵੀ, ਕਵਰ ਉਸਤਾਦ ਜੀ ਨੂੰ ਵੀ, ਸੂਰਜ ਵੀਰ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ।
ਇਨਾਮ ਆਪਣੇ ਉਸਤਾਦ।
ਸੂਰਜ ਭਾਈ ਸਾਹਮਣੇ ਇੱਧਰ ਵੇਖਿਓ, ਗਾੜੀ ਹੋ ਜਾਓ ਮਾੜਾ ਜਿਹਾ। ਬਸ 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 ਸਾਹਮਣੇ ਜੀ। ਲਓ ਜੀ, ਦੂਸਰਾ ਆ ਗਏ ਹੋਏ ਟਾਈਮ ਨਾਲ।
ਹਾਂਜੀ, ਪਹਿਲਾ ਨਾਮ ਜੀ ਹਰਸਿਮਰਨ ਜੀ, ਲਾਲੀ ਸਟਾਰ ਪਾਰਟੀ, ਉਹਨਾਂ ਨੂੰ ਤਰਤਾਲੀ ਇੰਚ ਵਾਲੀ ਐਲ ਸੀ ਡੀ ਜੀ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਹਰਸਿਮਰਨ ਵੀਰ ਜੀ ਇਹਨਾਂ ਨੂੰ, ਜਿਨ੍ਹਾਂ ਨੂੰ ਇਸ ਕੱਪ ਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਹਰਸਿਮਰਨ ਵੀਰ ਜੀ ਦਿੱਲੀ ਵਾਲੇ, ਪਾਰਟੀ ਲਾਲੀ ਉਸਤਾਦ ਜੀ ਨਾਲ ਦੀ। ਹਰਸਿਮਰਨ ਵੀਰ ਜੀ ਦਿੱਲੀ ਵਾਲੇ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਾਰੀ ਪਾਰਟੀ ਨੂੰ। ਤੇ ਬਾਬਾ ਸਿਕੰਦਰ ਜੀ ਉਸਤਾਦ ਜੀ ਹੁਣੀ ਲਹਿੰਦੇ ਪੰਜਾਬ ਤੋਂ, ਬਹੁਤ ਬਹੁਤ ਮੁਬਾਰਕਾਂ ਜੀ ਉਹਨਾਂ ਨੂੰ ਵੀ ਕਵਰ ਬਾੜ ਪੀਜਨਸ ਵੱਲੋਂ। ਸਨੈਪ ਜੀ, ਮੰਨੂ ਉਸਤਾਦ ਜੀ, ਕਾਲੇ ਉਸਤਾਦ ਜੀ, ਨਿਸ਼ਾਨ ਉਸਤਾਦ ਜੀ, ਪਿੱਛੇ ਕਾਲੇ ਉਸਤਾਦ ਜੀ ਸਾਡੇ ਫੈਮਿਲੀ ਵਾਲੇ।
ਬਹੁਤ ਬਹੁਤ ਮੁਬਾਰਕਾਂ ਜੀ ਲਾਲੀ ਭਾਈ ਨੂੰ।
ਬਹੁਤ ਬਹੁਤ ਮੁਬਾਰਕਾਂ ਹਰਸਿਮਰਨ ਵੀਰ ਜੀ ਤੁਹਾਨੂੰ ਐਲ ਸੀ ਡੀ ਫਸਟ ਇਨਾਮ ਆਉਂਦੀ ਆ।
ਉਸਤਾਦ ਜੀ, ਉੱਤੇ ਵੱਜ ਨਾ ਜਾਵੇ ਪੱਖੇ ਨਾਲ, ਪੱਖੇ ਨਾਲ ਨਾ ਵਾਜੇ, ਥੱਲੇ ਕਰੋ।
ਉੱਤੇ ਨਾ ਵਾਜੇ, ਥੋੜਾ ਥੱਲੇ ਹੋਏ। ਉਸਤਾਦ ਜੀ ਹੁਣੀ ਸਾਡੇ ਦੁਬਈ ਤੋਂ, ਠੀਕ ਹੈ ਜੀ, ਹਰਸਿਮਰਨ ਵੀਰ ਜੀ ਹੁਣੀ।